ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ ਯੂਟਿਊਬ ਵਾਲਿਆਂ ਨੂੰ। ਵੀਰੇ, ਕਿਸੇ ਨੇ ਐਡ ਲਾਉਣੀ, ਤਾਂਹ ਵਾਲੇ ਪਾਸੇ ਕਾਲੇ ਅੱਖਰਾਂ 'ਚ ਆਪਣਾ ਨੰਬਰ ਆ ਗਿਆ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਵੀਰੇ, ਨਾਲੇ ਮੈਨੂੰ ਫੋਨ ਨਾ ਲਾਇਆ ਕਰੋ, ਤੇ ਟਰਾਲੇ ਵਾਲੇ ਵੀਰ ਤੇ ਗਾਂਹ ਜਾ ਕੇ ਨੰਬਰ ਆਉਂਦਾ ਹੁੰਦਾ ਅਗਲੇ ਦਾ, ਮਾਲਕ ਵੀਰ ਦਾ। ਤੇ ਮੈਨੂੰ ਫੋਨ ਨਾ ਲਾਇਆ ਕਰੋ ਵੀਰ, ਮੈਨੂੰ ਹੀ ਫੋਨ ਲਾਈ ਜਾਂਦੇ ਰਹਿੰਦੇ ਆ। ਤੇ ਵੀਰੇ, ਆਪਾਂ ਪੰਜ ਤੋਂ ਛੇ ਟਰਾਲੇ ਲੈ ਕੇ ਆਏ ਆ ਤੇ ਅਲੱਗ-ਅਲੱਗ ਏਰੀਆ 'ਚ ਟਰਾਲੇ ਵੀ ਤੇ ਟਰਾਲੀਆਂ ਵੀ ਆ, ਮਹਿੰਗੇ ਵੀ ਆ ਤੇ ਸਸਤੇ ਵੀ ਆ, ਕਿਹੋ ਜਿਹੀ ਰੇਂਜ 'ਚ ਲੈ ਲਓਗੇ ਉਹੋ ਜਿਹੀ ਆ। ਵੀਰੇ, 11-6 ਦਾ ਟਰਾਲਾ, ਟਾਟਾ ਦਾ ਲੋਹਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ, 11-6 ਦਾ ਟਰਾਲਾ ਇਹ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਪੂਰਾ ਮਹਿੰਗਾ ਟਰਾਲਾ ਇਹ। ਤੇ ਟਾਟਾ ਦਾ ਲੋਹਾ ਲੱਗਿਆ, ਕੱਲੀ ਕੱਲੀ ਮੋਹਰ ਲੱਗੀ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਵੀਰ ਦਾ। ਤੇ ਕੋਕਾ ਪੀਸ ਟਰਾਲਾ ਤੇ ਅਲੱਗ-ਅਲੱਗ ਏਰੀਆ 'ਚ ਅਲੱਗ ਦੱਸਿਆ ਨਹੀਂ, ਉਹ ਫੋਨ ਤੇ ਹੋ ਜਾਊਗਾ ਰੇਟ। ਵੀਰੇ, 11-6 ਦਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਬਿਲਕੁਲ ਨਵਾਂ ਟਰਾਲਾ, 2024 ਮਾਡਲ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। ਤੇ ਮੱਛੀ ਹੁੱਕ ਜਾਂ 10 ਨੜੀ ਹੱਬ ਆ, 10 ਇੰਚੀ ਗਾਟਾ ਇਹਦਾ, ਥੱਲੇ ਵਾਲੇ ਗਾਡਰ 10 ਇੰਚੀ ਆ, 10 ਇੰਚੀ 10 ਨੜੀ ਹੱਬ ਆ ਇਹਦੀ। ਤੇ ਡੰਡੇ ਵਾਲਾ ਹਿੱਸਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਟਾਇਰਾਂ ਦੇ ਤੁਸੀਂ ਫੋਨ ਤੇ ਗਾਰੰਟੀ ਲੈ ਸਕਦੇ ਆ। ਤੇ ਸਾਰੀ ਜਾਣਕਾਰੀ, ਰੇਟ ਪੂਰੀ ਵੀਰ ਨੇ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ। ਵੀਰੇ, 11-6 ਦੀ ਟਰਾਲੀ ਆ, ਲਿਫਟ ਵਾਲੀ ਟਰਾਲੀ ਆ, ਬਹੁਤ ਵਧੀਆ ਟਰਾਲੀ ਆ। ਲਿਫਟ ਵਾਲੀ ਟਰਾਲੀ 11-6 ਦੀ, ਨਾਲ ਜਾਲੀ ਵਾਲਾ ਵੈਨ, ਜਾਲੀ ਵਾਲੀ, ਤੂੜੀ ਵਾਲੀ ਜਾਲੀ ਆ। ਤੇ ਨਾਲ ਹੀ ਵੀਰਾਂ ਦੇ ਦੇਣੀ ਆ ਤੂੜੀ ਵਾਲੀ ਜਾਲੀ, ਨਾਲ ਲੱਗਿਆ ਜਾਲ। ਤੇ ਲਿਫਟ ਵਾਲੀ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 16 ਮਾਡਲ ਟਰਾਲੀ ਆ ਤੇ ਜਾਲੀ ਵੀ ਚੰਗੀ ਹਾਲਤ ਦੀ ਆ। ਉੱਤੇ ਸਕਰੀਨ ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਵੀਰ ਨੇ ਦੱਸਿਆ ਨਹੀਂ, ਫੋਨ ਤੇ। ਵੀਰੇ, ਆਹ ਟਰਾਲੀਆਂ ਬਣਾਉਂਦੇ ਆ ਵੀਰ, ਤੇ ਆਹ ਨੰਬਰ ਉੱਤੇ ਦਾ ਘਰਿਆੜ ਕੇ ਵੀਡੀਓ ਵੇਖ ਸਕਦੇ ਆ, ਸਾਈਡ ਤੇ ਲਿਖਿਆ ਵਾ ਨੰਬਰ। ਤੇ ਬਹੁਤ ਵਧੀਆ ਟਰਾਲੀਆਂ ਬਣਾਉਂਦਾ। ਜੇ ਕਿਸੇ ਵੀਰ ਭਾਈ ਨੇ ਟਰਾਲੀਆਂ ਬਣਾਉਣੀਆਂ, ਕਿਹੋ ਜਿਹੀ ਮਰਜ਼ੀ ਬਣਾ ਸਕਦੇ ਆ। 4 ਫੁੱਟ ਚੌੜੀ ਤੇ 6 ਫੁੱਟ ਲੰਮੀ, ਤੇ ਕਿਹੋ ਜਿਹੀ ਮਰਜ਼ੀ ਟਰਾਲੀ ਇਹਨਾਂ ਤੋਂ ਬਣਵਾ ਸਕਦੇ, ਲਾਈਟਾਂ ਸ਼ਾਈਟਾਂ ਲਵਾ ਕੇ। ਤੇ 16 ਫੁੱਟ, 18 ਫੁੱਟ, 22 ਫੁੱਟ ਤਾਈਂ ਟਰਾਲੀਆਂ ਬਣਾਉਂਦੇ ਆ ਇਹ। ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰਾਲੀਆਂ ਬਣਾਉਂਦੇ, ਕੋਕਾ ਪੀਸ ਟਰਾਲੀਆਂ ਬਣਾਉਂਦੇ ਆ, ਪੂਰੀ ਕੁਆਲਿਟੀ ਦਾ ਲੋਹਾ ਲਾਉਂਦੇ ਆ। ਜੇ ਕਿਸੇ ਵੀਰ ਭਾਈ ਨੇ ਲੈਣੀਆਂ, ਵੀਰਾਂ ਸੰਪਰਕ ਕਰ ਦਿਓ। ਘੋੜੀਆਂ ਵਾਲੇ ਵੀਰਾਂ ਨੂੰ ਬਾਹਲੀਆਂ ਲੈਂਦੇ ਹੁੰਦੇ ਆ ਨਿੱਕੀਆਂ ਟਰਾਲੀਆਂ, ਤੇ ਘੋੜੀਆਂ ਵਾਲੇ ਵੀਰ ਸੰਪਰਕ ਕਰ ਲੈਣ। ਤੇ ਸਾਈਡ ਤੇ ਨੰਬਰ ਵੀ ਲਾਇਆ ਵੇ ਇਹਨਾਂ ਦਾ।
ਵੀਰੇ, ਗੁਰਦਾਸਪੁਰ ਏਰੀਆ ਵੀਰਾਂ ਦਾ, 14-7 ਦਾ ਟਰਾਲਾ, ਮੱਛੀ ਹੁੱਕ 'ਚ ਟਰਾਲਾ ਤੇ 10 ਨੜੀ ਹੱਬ ਆ ਤੇ ਰੇਲ ਦਾ ਹਿੱਸਾ ਟਰਾਲੇ ਦਾ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ, ਪੈਪ ਵਾਲਾ ਬੈੱਡ ਆ ਤੇ ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਬਿਲਕੁਲ ਨਵਾਂ ਟਰਾਲਾ 14-7 ਦਾ ਤੇ ਗੁਰਦਾਸਪੁਰ ਏਰੀਆ ਵੀਰਾਂ ਦਾ। ਕੜਛੇ ਛੜਛੇ ਜੇ ਸਭ ਲਾਏ ਆ, ਪੂਰਾ ਸ਼ੌਂਕ ਨਾਲ ਟਰਾਲਾ ਬਣਾਇਆ ਵਾ। 2,65,000 ਰੁਪਈਆ ਰੇਟ ਮੰਗਦੇ, ਮੌਕੇ ਤੇ ਵੀਰ ਮਾਣ ਤਾਣ ਕਰ ਦੇਣਗੇ। ਟਾਇਰ ਕੋਕਾ ਪੀਸ ਆ ਟਾਇਰ ਤੇ ਟਰਾਲਾ ਵੀ ਕੋਕਾ ਪੀਸ ਆ, ਪੈਪ ਵਾਲਾ ਬੈੱਡ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 2,65,000 ਰੁਪਈਆ ਮੰਗਦੇ ਆ ਤੇ 10 ਇੰਚੀ ਦਾ ਥੱਲੇ ਵਾਲਾ ਗੱਟ ਆ ਤੇ ਬਹੁਤ ਵਧੀਆ ਵੀਲ ਕਵਰ ਚੜ੍ਹੇ ਵੇ ਟਾਇਰਾਂ ਦੇ ਉੱਤੇ ਤੇ ਕੋਕਾ ਪੀਸ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਵੀਰੇ, 16-7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਤੇ ਪੈਪ ਵਾਲਾ ਬੈੱਡ ਆ ਇਹਦਾ ਤੇ ਸੰਨ ਜਿੱਥੇ ਸਰਗੇ ਪਾਏ ਹੁੰਦੇ ਤੇ ਪੈਪ ਪਾਏ ਵੇ ਆ। 16-7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਰੇਟ ਵੀਰਾਂ ਨੇ ਦੱਸਿਆ ਨਹੀਂ, ਫੋਨ ਲਾ ਕੇ ਪੁੱਛ ਸਕਦੇ ਆ। ਤੇ 10 ਨੜੀ ਇਹਦੀ ਹੱਬ ਆ, ਸਾਰਿਆਂ ਦੀ 10 ਨੜੀ ਹੱਬ ਹੁੰਦੀ ਆ ਤੇ ਕਿਹੜਾ ਵੱਡਾ ਟਰਾਲਾ ਹੁੰਦਾ, 10 ਨੜੀ ਹੱਬ ਹੀ ਹੁੰਦੀ ਆ। ਟਾਇਰ 70-75 ਪੈਸੇ ਇਹਦੇ ਤੇ 10 ਇੰਚੀ ਗਾਟਾ, 10 ਇੰਚੀ ਸਾਰੇ ਟਰਾਲਿਆਂ ਦਾ ਹੀ ਗਾਟਾ ਹੁੰਦਾ ਵੱਡੇ ਟਰਾਲਿਆਂ ਦਾ। ਬਿਨਾਂ ਲਿਫਟ ਤੋਂ ਟਰਾਲਾ ਇਹ ਵੀ, ਇਹ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਗੰਨੇ ਵਾਲੇ ਵੀਰਾਂ ਨੇ, ਬਹੁਤ ਵਧੀਆ ਟਰਾਲਾ, ਸਿਰ ਉੱਤੇ ਮੰਜਾ ਪਾਸੇ ਲੱਗਿਆ ਵਾ ਇਹਦੇ। ਨੰਬਰ ਸਕਰੀਨ ਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ। ਵੀਰੇ, 14-7 ਦਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਬਿਲਕੁਲ ਨਵਿਆਂ ਵਰਗਾ ਟਰਾਲਾ ਪਿਆ। 3.5 ਫੁੱਟ ਤੇ 4 ਫੁੱਟ ਦੇ ਨੇੜੇ ਤੇੜੇ ਬੈੱਡ ਆ ਇਹਦਾ ਟਰਾਲੇ ਦਾ ਤੇ ਬਹੁਤ ਵਧੀਆ ਟਰਾਲਾ, ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 4 ਫੁੱਟ, 4.5 ਫੁੱਟ ਬੈੱਡ ਆ ਇਹਦਾ। ਪੱਤੀਆਂ ਹੀ ਵੇਖ ਲਓ ਵੀ ਕਿੰਨੀਆਂ ਲੱਗੀਆਂ, ਪੁਣੀਆਂ ਪਈਆਂ। ਤੇ 2017 ਮਾਡਲ ਟਰਾਲਾ ਇਹ ਤੇ ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰਾਂ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰਾਂ ਦੀ ਹਾਲਤ ਬਹੁਤ ਵਧੀਆ ਪਈ, 70-75 ਪੈਸੇ। ਤੇ ਰੇਟ ਫੋਨ ਤੇ ਕਰ ਸਕਦੇ ਆ, ਤੇ ਰੇਟ ਫੋਨ ਤੇ ਪੁੱਛ ਸਕਦੇ ਆ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ ਤੇ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ।